ਬਹਿ ਜਾ ਬਹਿ ਜਾ ਬਾ।
ਓਹੋ ਹੋ ਹੋ ਨਾਨੀ ਨੂੰ ਮਾਰੋਗੇ।
ਕਾਇਆ ਕਟਾਕੀ ਲਾ ਤੂੰ ਬਸ ਟਾਕੀ ਲਾ। ਉਰੇ ਤਾਂ ਮੇਰੇ ਕੋਲੇ, ਮੈਂ ਬਾਹਰ ਨਿਕਲ, ਤੂੰ ਅੰਦਰ ਆ ਜਾ।
ਓਏ ਹੈਪੀ ਹੈਪੀ ਨੂੰ ਥੱਲੇ ਕਰੋ।
ਹਜੇ ਤਾਂ ਕੋਈ ਵੀ ਨਹੀਂ ਆਇਆ ਹੋਇਆ। ਬੱਲੇ ਬੱਲੇ ਪਨੀਰ ਵਾਲੇ ਹੈ ਪੜੇ, ਤੁਸੀਂ ਬਾਹਲੇ ਸਕੀਮੀ ਬੰਦੇ ਹੋ। ਚਲੋ ਪਿੰਡ ਵਾਲਿਆਂ ਨੂੰ ਪਨੀਰ ਵਾਲੇ ਖਵਾਏ ਨਹੀਂ, ਅੱਜ ਉਹਨਾਂ ਨੇ ਆਉਣਾ, ਉਹਦੀ ਪਨੀਰ ਵਾਲੇ ਕੱਢ ਲਏ।
ਸਹੀ ਗੱਲ, ਆਪਾਂ ਨੂੰ ਆਪਾਂ ਨੂੰ ਨਹੀਂ ਖਵਾਏ, ਆਪਾਂ ਨੂੰ ਨਹੀਂ ਖਵਾਏ।
ਬਾਹਲੇ ਹਾਂ, ਆਪਾਂ ਨੂੰ ਨਹੀਂ ਖਵਾਏ ਇਹਨਾਂ ਨੇ, ਐਵੇਂ ਖਵਾਏ ਆ।
ਖਵਾਏ ਆ, ਖਵਾਏ ਆ।
ਆ ਸਭ ਨੂੰ ਰੁਮਾਲ ਦੋ ਯਾਰ, ਇਹ ਤਾਂ ਰੋਣ ਲੱਗ ਗਈ ਅੱਜ।
ਲੈ ਲੈ।
ਓਏ ਆ ਜਾ ਕਰਨ, ਰੋ ਨਾ ਹੁਣ। ਚਲੋ ਵੀ ਚਲੋ ਕਰਾਂ, ਅੱਜ ਤਾਂ ਮਿਲਣੀ ਤੇ ਚੱਲੀ ਆ ਨਾਨੀ ਮੁੰਡੇ ਦੀ ਤੇ। ਆ ਜਾਓ ਕਰਾਂ, ਭੱਜਿਓ, ਆ ਜਾਓ ਆ ਜਾਓ ਆ ਜਾਓ। ਚਾਹ ਹੁਣ ਉੱਥੇ ਜਾ ਕੇ ਪਕੌੜੇ ਖਾਵਾਂਗੇ, ਚਾਹ ਲੰਘਦੀ ਆ। ਚਲੋ ਵੀ ਕਰਾਂ, ਬੈਠੋ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਜਿਨ੍ਹਾਂ ਨੇ ਵਿਆਹ ਦੀਆਂ ਮੁਬਾਰਕਾਂ ਭੇਜੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਕਿੱਥੇ ਚੱਲੇ ਆ ਮੰਮੀ?
ਅੱਜ ਚੱਲੇ ਆ ਧੋਥੜਾ ਨੂੰ, ਉੱਥੇ ਆਉਣਾ ਕੋ- ਮੇਰੀ ਧੀ ਦੇ ਕੁੜਮਾਂ ਨੇ ਮਿਲਣੀ ਕਰਨ।
ਹਾਂ, ਧੋਥੜਾ ਕੀ ਅੱਜ? ਮੈਂ ਮੈਂ ਕਦੇ ਕਹਿਣ ਲੱਗੀ ਸੀ ਮੇਰੇ ਕੁੜਮਾਂ ਨੇ ਆਉਣਾ।
ਮੇਰੇ ਕੁੜਮ ਤਾਂ ਆਉਣਾ ਭਗਾਣੇ
ਦੋ ਤੇ ਸਹੁਰੇ ਨੇ ਆਉਣਾ ਕਹਦੇ।
ਦੋਤੇ ਦੀ ਮਿਲਣੀ ਆ, ਮੁੱਕ ਦੀ ਗੱਲ ਇਹ ਆ।
ਅੱਜ ਸਾਡੇ ਦੋਤੇ ਦੀ ਮਿਲਣੀ ਆ। ਹਾਂ,
ਆਈ ਕਹਦੇ ਸਿੱਧਾ ਕੱਲਾ।
ਦੋਤੇ ਦੀ ਮਿਲਣੀ ਅੱਜ।
ਸਹੀ ਗੱਲ ਆ। ਮੈਂ ਤਾਂ ਭੁਲੇਖਾ ਖਾਇਆ ਜਦੋਂ ਕੁੜਮ ਕਹਿਣ ਲੱਗੀ ਸੀ, ਮੈਂ ਕਿਹਾ ਅੜ ਗਿਆ ਕੰਮ।
ਲਾ ਲਾ ਹੈ, ਮੈਂ ਦੀ ਮੂਰਖਣੀ ਤਾਂ ਨਹੀਂ ਗੀ ਜੇ ਵੱਡੇ ਕਾਲਿਆਂ ਤੋਂ ਚਿੱਟੇ ਹੋ ਗਏ ਹੁਣ
ਹਾਂ,
ਆਹੋ।
ਤਾਂ ਹੀ।
ਵਾਹ ਜੀ ਵਾਹ, ਵਾਹ ਜੀ। ਆਹ ਤੂੰ ਹੁਣ ਕਾਲੇ ਦਾ ਨਾਂ ਲੈ ਤਾਂ ਲੈ, ਪੱਬੀਆਂ ਵਾਲੇ ਦਾ, ਇਹਦੇ ਪ੍ਰਾਹੁਣੇ ਦਾ, ਹੈਪੀ ਦੇ ਦਾ, ਬਾਈ ਦਾ।
ਹੂੰ।
ਕਿਉਂ ਲੈ ਤਾਂ
ਹੋਰ ਕਹੀ ਤਾਂ ਇੰਨੇ ਕਾਲੇ ਤੋਂ ਚਿੱਟੇ ਹੋ ਗਏ।
ਆਹੋ ਫਿਰ
ਹੁਣ ਹੈਪੀ ਨੂੰ ਪੂਰੀ ਲੱਗੀ ਆ ਭੁੱਖ, ਤਾਂ ਕਰਕੇ ਸਰੀਰ ਇਹਦਾ ਡਾਊਨ ਆ। ਹੁਣ ਇਹਨੂੰ ਪਕੌੜਿਆਂ ਦੀ ਵਾਸਨਾ ਆਉਂਦੀ ਆ।
ਹਮ।
ਇੱਕ ਹਲਵਾਈ ਇਹਨਾਂ ਦੇ ਪਿੰਡ ਦਾ ਵਾ,
ਪਹੁੰਚਿਆ ਨੀ ਖਾਣੇ, ਹੈਪੀ ਨੂੰ ਜਾ ਕੇ ਕੱਢਣੇ ਪੈਣੇ ਆ।
ਪਹੁੰਚ ਗਿਆ ਉਹ ਅੱਜ ਗੁਰਦੁਆਰਾ ਸਾਡੇ ਦਾ ਨਾ।
ਹਲਵਾਈ ਪਹੁੰਚਿਆ ਨਹੀਂ ਹਜੇ।
ਹੈਪੀ ਨੂੰ ਹੀ ਕੱਢਣੇ ਪੈਣੇ ਆ ਖਾਣੀ ਜਾ ਕੇ ਪਾਣੀ।
ਸਹੀ ਗੱਲ ਆ, ਕੋਈ ਨਾ ਲਾ ਦਿਓ ਫਿਰ, ਮਾਸੀ ਆ ਮੁੰਡੇ ਦੀ।
ਹਾਂ, ਲਾ ਦਿਓ, ਲਾ ਦਿਓ, ਲਾ ਦਿਓ।
ਨਹੀਂ ਮਿੰਟੋ ਮੈਂ ਆ ਪਿੰਡਾਂ ਦੀ ਚੱਲੀ ਆ ਕਿ ਸਿੱਧਾ ਹੀ ਸਿੱਧਾ?
ਸਿੱਧਾ ਹੀ ਸਿੱਧਾ ਹੀ।
ਸਿੱਧਾ ਹੀ ਚੱਲ, ਸਿੱਧਾ।
ਇੱਕ ਮਿੰਟ ਨਹੀਂ,
ਮੈਂ ਤਾਂ ਕਹਿੰਦਾ ਇੱਧਰ ਦੀ ਬਾਹਲਾ ਨੇੜੇ ਪੈਂਦਾ।
ਨਹੀਂ ਨਹੀਂ ਨਹੀਂ, ਆਏ ਸਿੱਧਾ ਚੱਲ।
ਆਹੋ, ਇੱਧਰ ਹੀ ਹੈ ਨਾ, ਨੇੜੇ ਨੇੜੇ ਇੱਧਰ ਹੀ ਨੇੜੇ ਆ।
ਨੇੜੇ ਆ ਯਾਰ,
ਇੱਧਰ ਦੀ
ਹਾਂ।
ਸਿੱਧਾ।
ਬਾਲ ਆ, ਰਾਸਤਾ ਟੁੱਟਿਆ ਪਿਆ।
ਨਹੀਂ ਨਹੀਂ ਪਤਾ, ਰਾਹ ਨਹੀਂ ਟੁੱਟਿਆ ਉਹ। ਹਾਂ,
ਇੱਧਰ ਦੀ ਸ਼ਾਰਟਕਟ ਹੀ ਚੱਲਾਂਗੇ, ਸ਼ਾਰਟਕਟ ਹੀ।
ਸ਼ਾਰਟਕਟ ਸੇ ਚੱਲੋ, ਜੋ ਵੀ ਸ਼ਾਰਟਕਟ ਹੈ।
ਆ ਦੇਖ ਲੈ, ਨਵੀਂ ਤਾਂ ਸੜਕ ਬਣੀ ਆ।
ਦੇਖਿਓ ਹੁਣ ਹਲਾਇਆ।
ਅੱਜ ਵੀ ਉਹ ਪਵਾਉਣਗੇ ਜੱਫੀਆਂ ਜੀਆਂ।
ਹੋਰ
ਨਹੀਂ ਨਹੀਂ ਯਾਰ।
ਹਾਂ, ਅੱਜ ਤਾਂ ਹੁਣ ਸਤਿ ਸ੍ਰੀ ਅਕਾਲ ਹੀ ਚੱਲੂ।
ਹਾਂ, ਬਸ ਉਹਨਾਂ ਨੇ ਬਹਿ ਕੇ ਚਾਹ ਪੀ ਲੈਣੀ ਹੈ, ਰੋਟੀ ਖਾ ਲਈ, ਚਲੇ ਜਾਣਾ।
ਆਪਾਂ ਖੜ ਕੇ ਪੀਣੀ ਆ।
ਨਹੀਂ, ਆਪਾਂ ਕੋਲ ਵੇਖੀ ਮਾਰ,
ਚਲੋ,
ਆਪਾਂ ਬੜੇ ਆਪਾਂ ਬੜੇ ਬੜੇ ਖਾਵਾਂਗੇ।
ਆਪਾਂ ਤਾਂ ਪਹਿਲਾਂ ਹੀ ਖਾਣੀ ਆ ਬੱਜੀ ਖੋਜੀ ਤਾਂ।
ਆਪਾਂ ਤਾਂ ਪਹਿਲਾਂ ਹੀ ਰਾੜਾ ਲਾ ਦੇਣਾ।
ਆਪਾਂ ਤਾਂ ਹੀ ਤਾਂ ਅੱਜ ਸਭ ਤੋਂ ਪਹਿਲਾਂ ਜਾ ਵੜਨਾ, ਦੇਖਿਓ ਸਾਰਾ ਕੁਝ ਹੋ ਜਾਣਾ
ਫਿਰ
ਹਾਂ, ਐ ਕੀ ਆਪਾਂ
ਯਾਰ।
ਫਿਰ ਲੇਟ ਹੀ ਸੀ।
ਨਹੀਂ ਡੇਢ ਅਸੀਂ
ਨਹੀਂ,
ਲੇਟ ਕਿੱਥੇ ਸੀ ਕੱਲ?
ਟਾਈਮ ਤੇ ਸੀ ਪੂਰੇ ਕੱਲ।
ਕੱਲ ਤਾਂ ਜਮਾ ਟਾਈਮ ਤੇ ਵਿਆਹ ਦੇਖਿਆ।
ਹਾਂ,
ਜਦੋਂ ਜਦੋਂ ਮਿਲਣੀ ਹੁੰਦੀ ਸੀ ਤੇ ਫਿਰ ਲੇਟ ਹੀ ਸੀ।
ਹਾਂ,
ਮੈਂ ਲਈ ਕਿਹੜਾ ਆਪਣੀ ਹੋਣੀ ਸੀ,
ਹੈਂ,
ਮੈਂ ਲਈ ਕਿਹੜਾ ਆਪਣੀ।
ਹਜੇ ਮਿਲਣੀ ਕਿੱਥੇ ਹੁੰਦੀ
ਨਹੀਂ ਆਏ ਤਾਂ ਨੌ ਵਜੇ ਆ ਯਾਰ, ਹਜੇ ਨਹੀਂ ਉਹ ਆਉਂਦੇ ਦਸ ਗਿਆਰਾਂ ਵਜੇ ਤੋਂ ਪਹਿਲਾਂ,
ਦੇਖ ਲਿਓ ਕੋਈ ਉਦਣ ਵੀ ਬਿੰਦਰ ਭੈਣੇ ਕੇ ਕਹਿੰਦੇ ਸਾਢੇ ਸੱਤ ਨੂੰ ਬਰਾਤ ਤੋਰ ਲੈਣੀ ਆ। ਨੌ, ਹਾਂ, ਨੌ ਸਾਢੇ ਨੌ ਵਜੇ ਦੇ ਉਦਣ ਵੀ ਉਹਨਾਂ ਨੇ।
ਕਿਉਂਕਿ ਉਹਨਾਂ ਨੇ ਕਿਹੜਾ ਨੇੜੇ ਆਉਣਾ, ਉਹ ਬਰਨਾਲਿਓਂ ਆਉਣਾ।
ਹੈਲੋ,
ਉੱਪਰ ਜਦੋਂ ਬੰਦਾ ਤੁਰ ਪਏ ਫੇਰ ਨਹੀਂ ਗੱਡੀ ਦੇ ਟਾਈਮ ਲੱਗਦਾ।
ਰਾਤ ਫਿਰ ਉਦੋਂ ਧੁੰਦ ਵਾਲੀ ਸੀ।
ਚਲੋ ਠੀਕ ਆ। ਉਹ ਧਰਮਪਾਲ ਚਲਿਆ ਗਿਆ ਸੀਗਾ।
ਹਜੇ ਤਾਂ ਪਕੌੜਿਆਂ ਵਾਲਾ ਹਲਵਾਈ ਨਹੀਂ ਗਿਆ ਉੱਥੇ, ਜਿਹਨੇ
ਆਹ
ਅਸੀਂ ਤਾਂ ਤੁਰੇ ਆ
ਕਿੱਥੇ?
ਪਕੌੜੇ ਕੱਢਣੇ ਆ।
ਹੁਣੇ।
ਤਾਂ
ਹਲਵਾਈ ਗਿਆ ਨਹੀਂ?
ਨਾ
ਪਤਾ ਨਹੀਂ ਬਿੰਦਰ ਕਰ ਸੇ ਆਇਆ ਨਹੀਂਗਾ।
ਹੂੰ।
ਆਪ ਹੀ ਕੱਢ ਲਿਓ ਜਾ ਕੇ, ਝਾਰਨੀਆਂ ਫੜ ਲਿਓ, ਉਹੀ ਤਾਂ ਗੱਲ ਆ।
ਤੇ ਹੋਰ ਕੀ ਆ? ਲੈ।
ਜੇ ਹਲਵਾਈ ਨਹੀਂ ਆਇਆ ਫੇਰ?
ਫੇਰ ਹੀ ਪਤਾ ਲੱਗੂ ਵੀ ਨਾਨਕਾ ਮੇਲ ਮਿਲਣੀ ਕਾਹਨੂੰ ਚੱਲਿਆ।
ਮੈਂ ਮੈਂ ਤਾਂ ਪੰਜਾਂ ਮਿੰਟਾਂ 'ਚ ਕੱਢ ਦੂੰ, ਜਿੰਨੇ ਮਰਜ਼ੀ ਦੋ ਟੋਕਰੇ ਭਰ ਦੂੰ ਮੈਂ ਤਾਂ ਦਸਾਂ ਮਿੰਟਾਂ 'ਚ।
ਹਾਂ।
ਵਾਹ ਜੀ ਵਾਹ, ਖਾਣੇ ਵੀ ਆਏ ਨੇ ਅੱਜ।
ਹਾਂ,
ਮੰਮੀ
ਅੱਜ ਫੇਰ
ਸਰਦਾਰ ਦੇ
ਤੇਰੇ ਬਾਲ ਵੱਜ।
ਨਹੀਂ ਉਹ ਉਹ-
ਅੱਜ ਅੱਜ ਨਿਗਾਹ ਰੱਖਣੀ, ਇਹਨੂੰ ਖਾਣ ਨਹੀਂ ਦੇਣੇਗੇ, ਨਹੀਂ ਫਿਰ ਦੂਜੇ ਤੀਜੇ ਦਿਨ ਡਿੱਗਦੀ ਆ, ਦੋ ਦਿਨ ਤੱਕ ਕੱਟ ਲੈਂਦੀ ਆ ਔਖੇ ਸੌਖੇ ਵੀ ਮੈਂ ਜੇ ਹੁਣ ਮੈਂ ਡਿੱਗ ਪਈ ਮੈਨੂੰ ਮਗਰ ਪੈਣਗੇ ਵੀ ਪਕੌੜੇ ਖਾਦੇ ਆ।
ਨਹੀਂ ਨਹੀਂ। ਹੂੰ।
ਦੋ ਦਿਨ ਤਾਂ ਆਰਾਮ ਨਾਲ ਕੱਢ ਲੈਣੇ ਆ, ਤੀਜੇ ਦਿਨ ਗੱਲਾਂ ਫੁੱਲਦੀਆਂ ਇੱਥੋਂ। ਫਿਰ ਤੀਜੇ ਦਿਨ ਕਹਿੰਦੇ ਆ ਮੈਂ ਇੱਥੋਂ ਨਹੀਂ ਉੱਠਿਆ ਜਾਂਦਾ, ਸਿਰ ਬਹੁਤ ਦੁਖਦਾ।
ਹੂੰ। ਹੂੰ, ਮਸ਼ੀਨ ਲੈ ਜਾਂਦੇ ਨੇ।
ਆਹ ਮਸ਼ੀਨ ਲਿਆਈ ਬਲੱਡ ਵਾਲੀ। ਅੱਜ ਤੂੰ ਪਲੇਟ ਦੇਖੀ ਆ, ਸਿਰੇ ਤੱਕ ਟੀਸੀ ਲਾ ਦਿੰਦੀ ਆ।
ਲੋਟ ਕਦੋਂ ਲਾਈ ਆ?
ਤੇ ਹੋਰ
ਲਾਈ ਆ ਨੰਨੀ
ਨੰਨੀ ਕਹਿੰਦੀ ਹਾਂ, ਨੰਨੀ ਦੇ ਲੋ।
ਉਹ ਚੱਲ ਹੁਣ ਕੋਈ ਗੱਲ ਨਹੀਂ, ਹੁਣ ਹੁਣ ਖਾਣ ਲਈ ਜਾਣਾ।
ਡੀਸੀ ਦਾ ਹੀ ਕਦੋਂ ਲਾਈ ਆ ਮੈਂ?
ਉਹ ਜਾਣਾ ਤਾਂ ਖਾਣ ਨੂੰ ਆ, ਸਿਹਤ ਵੀ ਦੇਖੋ।
ਕਦੋਂ ਲਾਇਆ ਮੈਂ?
ਕੋਈ ਗੱਲ ਨਹੀਂ, ਸਿਹਤ ਦਾ ਕੋਈ ਫਰਕ ਨਹੀਂ ਪੈਂਦਾ।
ਕੱਲ ਖਾਦੇ ਇੱਕ ਤੇ ਮੈਂ
ਮੈਂ ਦਿਖਾ ਦੂੰ ਵੀਡੀਓ, ਮੇਰੇ ਕੋਲੇ ਪਈ ਆ। ਬੰਦ ਕੀਤਾ ਜਦੋਂ ਆ ਹੁਣ ਡੈਡੀ ਆ
ਵੀ ਸ਼ਰਮ ਮੰਨਦਾ ਆਹ ਬੰਦ ਕੀਤਾ, ਮਰਨਾ ਬੰਦੇ ਨੇ ਮਰ ਜਾਣਾ, ਖਾ ਪੀ ਕੇ ਮਰ ਜੂ ਤੇ ਪਿਆ ਮਰ ਜੇ।
ਲੈ
ਫਿਰ ਐਂ ਕਰੋ, ਨਹੀਂ ਫਿਰ ਡਾਕਟਰ ਨੇ ਕਹਿਣਾ ਮੈਂ- ਉਹਨਾਂ ਦਾ ਪਿੱਛੇ ਪੈ ਜਾਣਾ, ਉਹਨੇ ਕਹਿਣਾ ਮੈਂ ਨਹੀਂ ਦੇਣੀ ਦਵਾਈ।
ਆਈ ਡਾਕਟਰ ਨੂੰ ਦਿਖਾਉਂ ਜਾ ਕੇ ਹੁਣ ਗੁਰਮੀਤ ਨੂੰ।
ਡੈਡ, ਤੁਹਾਨੂੰ ਤਾਂ ਰੋਟੀ ਲਵਾ ਦੇਣੀ ਆ, ਚੰਗਾ? ਤੁਸੀਂ ਰੋਟੀ ਖਾਣੀ ਆ, ਤੁਸੀਂ ਨਹੀਂ ਪਕੌੜੇ ਖਾਣੇ।
ਚੱਲ ਕੋਈ ਗੱਲ ਨਹੀਂ।
ਪਨੀਰ ਦੇ ਝੱਗੇ ਲਾ ਲਾ ਪਕੌੜੇ ਖਵਾਏ ਉਦਾਂ ਡੈਡੀ ਨੂੰ।
ਹਾਂ, ਗੱਲ ਸਿਆਣੀ ਆ ਗਈ।
ਨਹੀਂ ਆਇਆ ਤਾਂ ਇੱਕ ਦੋ ਦਾ ਦੇ ਦਿਓ ਯਾਰ, ਉਹਦਾ ਵੀ ਜੀ ਕਰਦਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ,
ਹਾਂ,
ਨਹੀਂ ਨਹੀਂ, ਕੋਈ ਨਾ, ਰੋਟੀ ਖਾ ਲੈਣਗੇ।
ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ,
ਮੂਰੇ ਗੁੰਮੀ ਦਾ ਵਿਆਹ ਵੀ ਆਉਂਦਾ, ਉਦੋਂ ਖਾ ਲੈਣਗੇ।
ਵਿਆਹ ਦਾ ਵਾਲੇ ਆ ਦੋ ਹੋਰ ਆ।
ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਬਈ।
ਸਹੀ ਗੱਲ ਆ।
ਨੂੰ ਹੋਰ ਕਿੱਧਰ ਨੂੰ
ਮੈਨੂੰ ਆਹ ਰਸਤਾ ਬਹੁਤ
ਕਿੱਧਰ ਨੂੰ?
ਉਹ
ਅਜੀਬ ਲੱਗਦਾ।
ਕੋਠਿਆਂ ਤੋਂ ਸਿੱਧੇ ਹੋ ਜਾਣਾ ਸੀ।
ਹੁਣ ਆਪਾਂ ਨੂੰ ਕੀ ਪਤਾ ਸੀਗਾ ਵੀ ਰਾਹ ਬੰਦ ਆ ਯਾਰ।
ਤੁਹਾਨੂੰ ਪਤਾ ਤਾਂ ਸੀ ਆਪਾਂ ਪਰਸੋਂ ਆਏ ਆ ਵੀ ਰੋਡ ਬਣਦੀ ਆ।
ਕਰਨਾ ਚੰਗਾ, ਹੁਣ ਹੁਣ ਮੋੜ ਕੇ ਚੱਲੋ, ਹੁਣ ਫਿਰਦੇ ਰਹੋ ਇੱਥੇ,
ਹਾਂ, ਇੱਧਰ ਰੋੜਾ ਦੋ ਬਣਦੀਆਂ, ਇੱਕ ਤੇ ਬਣਦੀ, ਇੱਕ ਉਧਰ ਹੰਸ ਵਾਲੀ ਬਣਦੀ ਉਧਰ।
ਹੋਰ ਕੀ। ਤੁਸੀਂ
ਫਿਰਦੇ ਰਹੋ ਹੁਣ ਇੱਥੇ।
ਓਏ ਰੋਡ ਤੇ ਲਿਖਿਆ ਤਾਂ ਹੋਵੇ ਵੀ ਰੋਡ ਬੰਦ ਆ, ਕੁਛ ਵੀ ਨਹੀਂ ਲਿਖਿਆ ਇਹਨਾਂ ਦਾ।
ਹਾਂ,
ਹੂੰ
ਜਿਆਦਾ
ਕਰਨਾ ਤਾਂ
ਇਹ ਇੰਗਲੈਂਡ ਆ।
ਲਿਖਿਆ ਨਹੀਂ, ਇੱਧਰ ਵੀ ਆਪਣੇ ਲਿਖ ਦਿੰਦੇ ਆ।
ਚਾਹੀਦਾ। ਜਾਂ ਰਸਤਾ ਬੰਦ ਉੱਤੇ ਲਿਖ ਦੇਣਾ ਨਾ, ਉੱਤੇ ਮੂਹਰੇ ਲਾ ਦੇਣਾ।
ਹੁਣ ਕੀ ਬੰਦ ਹੀ ਆ ਹੁਣ
ਉਹੀ ਤਾਂ ਗੱਲ ਆ, ਬੰਦਾ ਨਾਲ।
ਨੰਨੀ ਰਸਤਾ ਬੰਦ ਹੈ।
ਹੁਣ ਪਿੱਛੇ ਮੋੜ ਲਾ, ਉਧਰ ਨੂੰ ਚੱਲ ਹੋਸ
ਰਸਤਾ ਬੰਦ, ਰਾਹ ਬੰਦ ਆ।
ਲਾ,
ਆ ਵੀ ਇੱਕ ਹੋਰ ਆ ਗਈ, ਪਿੱਛੇ ਵੀ ਗੱਡੀ ਆ ਗਈ ਹੁਣ ਤਾਂ।
ਭਰਾਵੋ, ਬੰਦ ਆ ਰਾਹ, ਟਰੱਕ ਵੀ ਨਹੀਂ ਸੂਨ ਅਸਾਂ ਹੁੰਦਾ।
ਮੁੜ ਚੱਲੋ।
ਅੱਜ ਪਹਿਲਾਂ ਪਹਿਲੇ ਦਿਨ ਚੱਲੇ ਸੀਗੇ, ਆ ਜਿਹੜੇ ਕਾ ਲੱਗ ਗਿਆ ਰਾਹ ਸੀ।
ਟਾਈਮ ਤੇ
ਚਲੋ।
ਲਓ ਜੀ ਇੱਕ ਸਵਾਰੀ, ਹੁਣ ਮੈਨੂੰ ਲੱਗਦਾ ਨਹੀਂ ਆਊਗਾ ਬੰਦਾ ਵਿੱਚ।
ਆ ਜਾ,
ਬਹਿ ਜਾ ਹੁਣ, ਆ ਜਾ।
ਖੋਲੋ ਤਾਂ ਸਹੀ, ਟਾਕੀ ਦਾ ਖੋਲੋ ਉਹਨੂੰ।
ਖੋਲੋ।
ਉਹ ਖੜ ਜੋ, ਗੱਡੀ ਆ ਗਈ ਓਏ, ਦੋ ਮਿੰਟ।
ਵਿੱਚ ਬਾੜ ਪਹਿਲਾਂ।
ਨਹੀਂ ਬੈਠਾ ਨੀ ਜਾਣਾ ਪਾਣੀ।
ਉਹ ਬੈਠਾ ਜਾਊਗਾ ਇਹ ਬਾੜ ਵਿੱਚ
ਚੱਲ ਬਹਿ ਜਾ ਹੁਣ, ਬਹਿ ਜਾ, ਜਾਣਾ ਵੜ ਜਾ। ਸਤਿ ਸ੍ਰੀ ਅਕਾਲ, ਬਹਿ ਜਾ, ਬਹਿ ਜਾ ਕਰਾਂ।
ਵਿੱਚ ਬਾੜ
ਸਤਿ ਸ੍ਰੀ ਅਕਾਲ ਬੈ।
ਓਏ ਨਹੀਂ ਬੈਠੇ ਨਾ ਕਾ।
ਫਿਰ ਗਗਨੇ ਕੇ ਤਾਰੇ ਪੇ ਚੱਲ ਕੇ ਆ ਜਾ, ਵੜ ਜਾ ਤੂੰ,
ਲੈ ਉਹ ਕਿੱਥੇ ਤਾਰ ਕੇ
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਬੈਠਿਆ ਨਹੀਂ ਜਾਣਾ।
ਵੜਤਾ ਸਹੀ।
ਉਹ ਬਹਿ ਤਾਂ ਸਹੀ,
ਰਹਿ ਮੈਂ ਸੱਦੀ ਗਏ ਆ।
ਉਹ ਵੜ ਤੂੰ, ਵੜ ਆ ਜਾ, ਵੜਤਾ ਸਹੀ
ਉਹ ਬਹਿ ਜਾ,
ਓਏ ਨਹੀਂ ਆਉਣਾ ਹੈਗਾ ਲੋਟ।
ਕੇਰਾ।
ਬਹਿ ਜਾ, ਬਹਿ ਜਾ, ਬਹਿ ਜਾ ਬਾ।
ਓਹੋ ਹੋ ਹੋ, ਨਾਨੀ ਨੂੰ
ਖੜਿਆ ਕਟਾਕੀ ਲਾ ਤੂੰ ਬਸ, ਟਾਕੀ ਲਾ।
ਓਏ ਨਹੀਂ ਆਉਣਾ ਹੈਗਾ ਯਾਰ ਲੋਟ।
ਮਾਰੋਗੇ
ਉਰੇ ਤਾਂ ਮੇਰੇ ਕੋਲੇ, ਮੈਂ ਬਾਹਰ ਨਿਕਲ, ਤੂੰ ਅੰਦਰ ਆ ਜਾ।
ਓਏ ਹੈਪੀ, ਹੈਪੀ ਨੂੰ ਥੱਲੇ ਕਰੋ।
ਚੱਲ ਮੰਮੀ, ਮੈਨੂੰ ਉੱਤਰ ਦੇ।
ਆਹੋ।
ਹੈਂ?
ਮੰਮੀ, ਉੱਤਰ ਦੇ ਮੈਨੂੰ ਥੱਲੇ।
ਹਾਂ।
ਭੈਣੇ ਤਾਂ ਪਹਿਲਾਂ ਹੀ ਤਿਆਰ ਸੀ ਆਪਾਂ, ਤੈਨੂੰ ਪਤਾ ਤਾਂ ਸੀ।
ਲੈ ਇਹ ਤਾਂ ਉਹੀ ਕੰਮ ਕਰ ਲਿਆ
ਹੋਰ ਪਤਾ ਤਾਂ ਸੀਗਾ।
ਐਵੇਂ ਬਸ।
ਹੈਪੀ ਭੈਣੇ ਵੀ ਪੁੱਠੇ ਪੰਗੇ ਲੈਂਦੀ ਆ।
ਆ।
ਜਾਂ ਉਹ ਸਿੱਧਾ ਮੋਟਰਸਾਈਕਲ ਚੱਕ ਕੇ ਆ ਜਾਣਾ।
ਕਿਲੋ ਦਾ ਕੜਾ ਪਾਈ ਫਿਰਦਾ ਉਹ ਵਿਚਾਰਾ।
ਇੱਧਰੋਂ
ਬਸ ਹੁੰਦੀ ਆ ਜਾ ਯਾਰ ਤਾਰ ਤੇ
ਗਗਨੇ ਤਾਰੀ ਆਓ ਇਹਨੂੰ।
ਆਇਆ ਉਧਰ ਨੂੰ।
ਹੈ
ਨੰਨੀ ਤੂੰ ਸਾਡੇ ਦੋਨਾਂ ਦੀ ਗੋਦੀ ਚ ਆਇਆ ਭੁੱਲੇ, ਇੱਧਰ ਨੂੰ ਕਰ ਪੱਟ।
ਲੈ ਹਜੇ ਤਾਂ ਪੈਣੇ ਆ ਪੰਗੇ।
ਇੱਥੇ ਉਹ ਜੇ ਹੋਰ ਉਹਦੇ ਮਾਮੇ ਖੜੇ ਹੋਏ ਨਾ
ਹਾਂ, ਇਹਨਾਂ ਨੂੰ ਤਾਰ ਕੇ ਹੈਪੀ ਨੂੰ ਮੂਹਰੇ ਕਰ ਦੇਣਾ ਵੀ
ਆ ਹੈਪੀ ਭੈਣੇ ਦੀ ਗਲਤੀ ਆ।
ਬਸ।
ਹੈਪੀ ਭੈਣੇ ਨੂੰ ਕਰ ਦਿਓ ਮੂਹਰੇ।
ਖਾਲਸੇ ਆ ਗਏ।
ਨਹੀਂ ਗੱਲ ਠੀਕ ਆ, ਐਵੇਂ ਗਲਤ ਕੰਮ ਕਰਨਾ ਕਿਉਂ
ਜਾ ਬਾਜਾ
ਓਏ ਆ ਤੇ ਬੈਠੇ ਨਾ ਹੁਣ।
ਹੁਣ ਬੈਠਿਆ ਜਾਣਾ, ਸੀਟ ਬਣਾ ਲਈ ਇਹਨਾਂ ਨੇ, ਹੁਣ ਬਹਿ ਜਾਣਾ। ਦੇਖੀ ਚੱਲ ਤੂੰ,
ਮੰਮੀ
ਇਹ ਤਾਰੇ ਹੁੰਦੇ ਕਹਿੰਦੇ
ਚੱਲ ਬਹਿ ਜਾ ਬਹਿ ਜਾ, ਕੋਈ ਨਾ। ਉਹ ਕਹਿੰਦਾ ਮੈਂ ਨਾਲ ਹੀ ਜਾਣਾ ਗੱਡੀ 'ਚ।
ਤੂੰ ਤਾਂ ਵੜ ਮੰਮੀ, ਅਸੀਂ ਚਾਰ ਚਾਰ ਪੰਜ ਪੰਜ ਜਣੇ ਜਾੜਦੇ ਆ।
ਛੇਤੀ ਕਰੋ, ਉਹ ਛੇਤੀ ਕਰੋ ਯਾਰ, ਗੱਡੀ ਵਿਚਾਲੇ ਖੜੀ ਆ,
ਭੈਣੇ, ਲੋਟ ਨਹੀਂ ਆਉਂਦਾ ਹੁੰਦਾ ਚਾਰ ਚਾਰ ਪੰਜ।
ਬਹਿ ਜਾ ਯਾਰ ਹੁਣ।
ਉਹ ਮਗਰ ਗੱਡੀਆਂ ਆਈ ਜਾਂਦੀਆਂ।
ਉਹ ਕਹਿੰਦੇ ਤਾਰੇ ਉਹਨੇ ਬੈਠਾ ਜਾਣਾ ਨਹੀਂ ਤੁਹਾਥੋਂ
ਹੈਪੀ ਭੈਣੇ ਪੁੱਠੇ ਪੰਗੇ ਲੈਂਦੀ ਆ।
ਆਪਾਂ ਨੂੰ ਕੀ, ਆਪੇ ਬੈਠੂ।
ਮੂਹਰੇ ਇੱਥੇ, ਫੇਰ ਤੁਹਾਡੇ ਖੜੇ ਹੋਣਗੇ ਬਾਪੂ ਫੇਰ।
ਚਲੋ ਜੀ, ਫਿਰ ਤਾਰ ਦਾਂਗੇ ਖਾਲਸਾ ਜੀ ਨੂੰ।
ਭੈਣੇ ਨੂੰ ਕਰ ਦਿਓ ਮੂਹਰੇ।
ਚਲੋ ਬਸ ਕੋਈ ਨਾ।
ਆਪੇ ਹੁਣ ਨਹੀਂ।
ਹੈ ਵੀ ਤੂੰ ਕਿਉਂ ਕਹਿੰਦੀ ਨਾ ਕੋਈ ਨਾ ਹੈ?
ਭੈਣੇ ਆਏ ਨਹੀਂ, ਚਾਰ ਜਣ ਦਾ ਪਹਿਲਾਂ ਹੀ ਪਿੱਛੇ ਸੀ।
ਉਹ ਤਾਂ ਕਹਿੰਦਾ ਮੈਂ ਥੱਲੇ ਆਉਣਾ ਵਾ, ਸਾਰੇ ਆਉਣਾ ਵਾ।
ਤੇ ਫਿਰ ਸਾਡੇ ਫਿਰ ਸਾਡੇ ਆਉਂਦੇ
ਫਿਰ ਤੂੰ ਇਹਨੂੰ ਨਹੀਂ ਦੱਸਿਆਗਾ ਵੀ ਬੰਦੇ ਅਸੀਂ ਵੱਧ ਆ,
ਜਵਾਕ ਨੂੰ ਕਹਿ ਦਿੰਦੇ
ਉਤਰਾਂਗੇ ਬਾਈ।
ਉਤਰਾਂਗੇ। ਉਹਨਾਂ ਨੇ ਕਹਿਣਾ ਇਹ ਤਾਂ ਨਾਨਕਾ ਮੇਲਾ ਅੱਜ ਮੈਨੂੰ ਲੱਗਦਾ ਬਾਹਲਾ ਹੀ ਕੁਛ ਲੈ ਕੇ ਆ ਗਏ ਪਿੰਡੋਂ।
ਉਹਨੂੰ ਵਿਚਾਰੇ ਸਿੱਧਾ ਮੋਟਰਸਾਈਕਲ ਤੇ ਇਕੱਲਾ ਆ ਜਾਂਦਾ, ਉਧਰੋਂ ਤੁਸੀਂ ਦੋਨੇ ਆ ਜਾਂਦੇ।
ਇਹ ਮੁੰਡੇ ਦੀ ਕੱਲ ਕਹਿੰਦੇ ਫੇਅਰਵੈਲ ਸੀ ਐ ਓਏ, ਐਂ ਦੀ ਪਿਆ ਨਿਬੜ ਗਈ ਫੇਅਰਵੈਲ।
ਨਹੀਂ।
ਦੋ ਕਿਲੋ ਦਾ ਲੋਹਾ ਪਾਈ ਫਿਰਦਾ ਗੁੱਟ ਚ ਉਹ।
ਕੀ ਮਿਲਿਆ ਗਿਫਟ 'ਚ? ਕੀ ਮਿਲਿਆ
ਕੌਣ
ਗਿਫਟ ਚ ਕੀ? ਗਲਾਸ।
ਫਿਰ ਸਰਵਾਲਾ ਤਾਂ ਅੱਜ ਜ਼ਰੂਰੀ ਸੀ ਉੱਥੇ।
ਚਲੋ ਜੀ।
ਹੈ? ਸਰਵਾਲੇ ਦਾ ਕੰਮ ਤਾਂ ਨਿਬੜ ਗਿਆ ਵਿਆਹ ਤੇ, ਹੁਣ ਕੋਈ ਜ਼ਰੂਰੀ
ਸਰਵਾਲਾ ਤਾਂ ਜ਼ਰੂਰੀ ਸੀ।
ਓਏ ਆ ਉਹਦੀ ਫੇਅਰਵੈਲ ਸੀਗੀ, ਸਰਬਾਲੇ ਦੀ ਨੀ ਗੱਲ ਕਰਦੇ।
ਨਹੀਂ।
ਅੱਛਾ,
ਉਹਦਾ ਸਕੂਲ 'ਚ ਬੱਚ ਉਹ ਪਾਰਟੀ ਸੀਗੀ
ਅੱਜ
ਕੱਲ।
ਕੱਲ, ਤਾਂ ਹੀ ਤਾਂ ਵਿਆਹ ਤੇ ਨਹੀਂ ਆਇਆ ਉਹ ਕੱਲ।
ਕੱਲ ਸੀ ਗੱਲ, ਤਾਂ ਹੀ ਤਾਂ ਵਿਆਹ ਨਹੀਂ ਆਇਆ।
ਹੈ ਨਾ ਫਰੀ ਤਾਂ ਨਹੀਂ ਕੀਤਾ ਜੀ?
ਹੂੰ।
ਫਰੀ ਹੋਈ ਆ।
ਨਹੀਂ ਨਹੀਂ, ਵਧੀਆ ਸਕੂਲ ਜਾਣਗੇ, ਪੜ੍ਹ ਲੈਣਗੇ ਉੱਥੇ ਬਹਿ ਕੇ, ਘਰੇ ਪੜ੍ਹਨਾ ਇਹਨਾਂ ਨੇ।
ਪੜ੍ਹਨਾ ਕਿੱਥੇ ਆ ਉਹਨੇ, ਪੜ੍ਹਨਾ ਤਾਂ ਪਤਾ ਹੀ ਆ ਹੁਣ ਆਪਾਂ ਨੂੰ ਕੀ ਆ।
ਬਸ ਕਾਲੇ ਨੂੰ ਐਵੇਂ ਕਾਲੇ ਨੂੰ ਕਹਿਣਾ ਉਹਨੇ ਨਾਲ ਲੈ ਕੇ ਜਾਇਆ ਕਰ।
ਹਾਂ ਆ ਡਿਊਟੀ ਸਾਂਭ ਹੁਣ ਨੂੰ ਕਹ।
ਹਾਂ, ਚਾਰ ਕੁ ਦਿਨ ਦਾ ਗੇੜਾ ਲਵਾ ਰਹੇ, ਉਸ ਤੋਂ ਬਾਅਦ ਇਹਨੂੰ ਇਕੱਲੇ ਨੂੰ ਭੇਜਿਆ ਕਰ।
ਬਾਕੀ
ਬਾਰ੍ਹਵੀਂ ਤੋਂ ਬਾਅਦ ਚ ਕੀ ਕਰਨਾ ਦੀ ਪਿਆ?
ਜੀ ਐਨ ਐਮ
ਜੀ ਐਨ ਐਮ ਕਰਨੀ ਆ। ਸਾਲੋ ਸਾਰੇ ਡਾਕਟਰ ਬਣਾ ਗਏ ਆਪਾਂ, ਉੱਥੇ ਡਿਸਪੈਂਸਰੀ ਖੋਲ ਲੈਨੇ ਆ ਏ
ਨਰਸ
ਆਹੋ, ਮੈਡੀਕਲ ਹਸਪੀਟਲ ਖੋਲ ਦੋ ਇਕੱਠੇ ਸਾਰੇ।
ਦਸ ਦਸ ਬੈੱਡਾਂ ਵਾਲਾ।
ਅਥਾਰਟੀ ਨਹੀਂ ਆਪਾਂ ਨੂੰ।
ਅਥਾਰਟੀ ਤਾਂ ਡਾਕਟਰ ਲਿਆਉਣਾ ਪੈਣਾ ਇੱਕ ਆਪਾਂ ਨੂੰ, ਐਮ ਬੀ ਬੀ ਐਸ, ਉਹਨੂੰ ਪੈਸੇ ਦੇ ਕੇ ਫਿਰ ਹਸਪਤਾਲ ਖੋਲਾਂਗੇ। ਪੰਦਰਾਂ ਜਣੇ ਤਾਂ ਆਪਾਂ ਆਪ ਹੀ ਡਾਕਟਰ ਆ
ਹਾਂ।
ਓ ਵਾਹਿਗੁਰੂ।
ਸਾਰੇ।
ਚੱਜ ਕਿਸੇ ਨੂੰ ਹੈ ਨਹੀਂ ਗਾ।
ਉਹੀ ਤਾਂ ਗੱਲ ਆ।
ਇੱਥੇ ਮੇਲਾ ਸੰਯੁਕਤ, ਇੱਥੇ ਪਿੰਕ ਯਾਰ ਘਰੇ ਆਉਣਾ।
ਹੈ
ਕਾਹਦਾ ਮੇਲਾ?
ਇੱਥੇ ਖੇਡਾਂ ਮਾ
ਅੱਛਾ, ਤਾਂ ਹੀ ਇਕੱਠ ਆ।
ਪਿੰਕੇ ਉਹਨਾਂ ਨੇ ਆਉਣਾ ਇੱਥੇ।
ਦੇਖਿਓ ਕਦੇ ਰਾਜੂ ਵਰਗਾ ਢੁੱਡੀ ਵਰਗਾ ਥੱਲੇ ਨਾ ਜੇ।
ਸਮਧੀ ਆ ਗਈ
ਹਾਂ ਜੀ।
ਬੜਾ ਪਾਠ।
ਉਹ ਚੱਲ ਪੰਗਾ ਲੈ ਏਡਾ ਨਹੀਂ। ਆਹ ਤਾਂ ਵਧੀਆ ਕੰਮ ਕੀਤਾ ਬਾਈ ਪੈਂਕੇ ਨੇ ਉਹ ਬਾਈ।
ਨਹੀਂ ਨਹੀਂ, ਇੱਧਰ ਨੂੰ ਹੋ ਮਾੜਾ ਜਿਹਾ। ਹਾਂ,
ਬੁੜੇ ਆ।
ਹਾਂ, ਹਜੇ ਤਾਂ ਕੋਈ ਵੀ ਨਹੀਂ ਆਇਆ ਹੋਇਆ।
ਆਹੋ, ਕੋਈ ਤਾਂ ਗੱਲ ਆ।
ਨਹੀਂ ਵੀ ਰੌਲਾ ਲੈ, ਹਜੇ ਤਾਂ ਮੁੰਡਾ ਵੀ ਉਹ ਫਿਰਦਾ ਵਿਆਹ ਵਾਲਾ।
ਇਹ ਅੱਜ ਫੇਰ ਰਾਣੀ ਬਣੀ। ਰੋਕ ਲੋ
ਇਹ ਇੱਥੇ ਖੜ ਜੋ, ਇੱਥੇ ਲਾ ਦਿੰਨੇ ਆ ਇੱਕ ਥਾਂ ਤੇ ਆਪਾਂ, ਕਿਹੜਾ ਫਿਰ ਹਲਾਉਣੀ ਆ ਇਹ।
ਬਸ, ਇੱਥੇ ਲਾ ਲਓ।
ਚਲੋ ਖੁੱਡੇ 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 ਖੁੱਡੇ।
ਮੇਰਾ ਫੋਨ
ਚਲੋ ਵੀ ਚਲੋ, ਦੋ ਜਾਣੇ ਰਹਿ ਗਏ ਹਜੇ ਹੋਰ।
ਅਰੇ
ਕਿਉਂ ਬਈ Karna Singh, how are you?
ਫੇਰ ਵੀ ਸਭ ਤੋਂ ਪਹਿਲਾਂ ਪਹੁੰਚੇ ਹਾਂ ਅਸੀਂ।
ਹਾਂ ਦੇਖਿਆ ਫਿਰ ਆਈ ਆ।
ਦੇਖ ਲਓ ਨਾਨੀ ਆ ਫਿਰ ਕੁੜੀ ਦੀ ਪਹੁੰਚਣਾ ਹੀ ਆ ਫਿਰ।
ਹੈਂ,
ਹਾਂ ਨਾਨਕਾ ਮੇਲਾ ਇਹ।
ਹੂੰ
ਹੋਰ ਫਿਰ
ਸਭ ਤੋਂ ਪਹਿਲਾਂ।
ਪਕੌੜੇ ਪਕੌੜੇ ਕੱਢ ਲਏ, ਪਕੌੜੇ ਪਕੌੜੇ ਕੱਢ ਲਏ।
ਮੁੰਡੇ ਦੀ ਨਾਨੀ ਆ, ਮੁੰਡੇ ਦੀ ਕੁੜੀ ਦੀ ਕੁੜੀ ਦੀ ਨਾਨੀ ਥੋੜੀ ਆ।
ਹਾਂਜੀ, ਆ ਜਾਓ।
ਪਕੌੜੇ ਕੱਚੇ ਕਰੀ ਜਾਂਦੇ ਆ ਹਜੇ ਤਾਂ।
ਮੁੰਡੇ ਦੀ ਨਾਨੀ ਆ, ਕੁੜੀ ਦੀ ਨਾਨੀ ਥੋੜੀ ਆ।
ਮੈਂ ਕੁੜੀ ਵੀ ਨਾਨੇ ਲੱਗੀ।
ਆ ਨਾਨੇ ਕੋਈ ਲੱਗੂ ਹੁਣ ਯਾਰ, ਹੱਦ ਹੋ ਗਈ। ਲੈ ਬਾਈ ਹੁਣੀ ਤਾਂ ਹਜੇ ਉਵੇਂ ਹੀ ਫਿਰਦੇ ਆ ਸਾਰੇ।
ਬਸ ਮੱਲਾ ਤੈਨੂੰ ਤੇ ਹੋਰ ਕੱਪੜੇ ਪਾਉਣੇ ਆ।
ਸਤਿ ਸ੍ਰੀ ਅਕਾਲ ਫਿਰ, ਠੀਕ ਹੋ? ਸਤਿ ਸ੍ਰੀ ਅਕਾਲ ਜੀ ਬਾਈ, ਸਤਿ ਸ੍ਰੀ ਅਕਾਲ। ਹਜੇ ਤਾਂ ਉਵੇਂ ਹੀ ਫਿਰਦੇ ਹੋ ਨਾ ਕੱਪੜਿਆਂ ਤੋਂ।
ਆਪਾਂ ਹੀ ਬਾਲੀ ਛੇਤੀ ਆ ਗਏ ਅੱਜ, ਕਦੇ
ਹੋਰ ਮਾਸੜ ਜੀ ਸਤਿ ਸ੍ਰੀ ਅਕਾਲ, ਠੀਕ ਹੋ ਜੀ?
ਕੀ ਹਾਲ ਆ?
ਵਧੀਆ, ਤੁਸੀਂ ਦੱਸੋ ਜੀ। ਹਾਂ ਪਹਿਲਾ ਨੰਬਰ ਚੱਕ ਗਏ ਅੱਜ ਅਸੀਂ। ਬੱਲੇ ਬੱਲੇ ਹਨੇਰਾ ਕਰੀ ਫਿਰਦੇ ਹੁਣ, ਬਾਹਲੀ ਕੰਜੂਸੀ ਵਰਤਣ ਲੱਗ ਗਏ ਵਿਆਹ ਕਰਕੇ। ਬਾਅਦ ਚੋਂ ਲਾਈਟਾਂ ਲਾਓ ਲਾਈਟਾਂ।
ਡੈਡੀ ਨਹੀਂ ਆਇਆ?
ਨਹੀਂ ਡੈਡੀ ਨਹੀਂ ਆਇਆ।
ਬਿੱਲ ਆਊਗਾ ਅਗਲੇ ਨੂੰ,
ਹੋਰ ਫਿਰ ਠੀਕ ਆ? ਸਹੀ ਗੱਲ ਆ।
ਸਹੀ ਗੱਲ ਆ ਵੀ, ਸਹੀ ਗੱਲ ਆ।
ਇਹ ਤਾਂ ਬਚਾਅ ਬਾਹਲਾ ਕਰਦੇ ਆ। ਲਾਈਟਾਂ ਹਟੋ।
ਇਹ ਦੂਜੀ ਲਾ ਲਾ।
ਆ ਦੂਜੀ ਲਾ ਲਾ, ਵੱਡੀ ਚੱਲ ਪਈ, ਪੱਖਾ ਚੱਲ ਪਿਆ। ਹਾਂ ਸਹੀ ਗੱਲ ਆ। ਉਹ ਹਜੇ ਤਾਂ ਸਗਨ ਸੁਗਨ ਇਕੱਠਾ ਹੋਇਆ ਹੋਣਾ ਉਹਨਾਂ ਕਾ। ਨਵੀਂ ਚੀਜ਼ ਆ ਦੇ, ਚੱਲਦਾ ਤਾਂ ਹੈ ਨਹੀਂ ਹੈ। ਵਾਹ ਜੀ ਵਾਹ, ਰੰਗ ਬਰੰਗੀ। ਲਓ ਜੀ ਫੋਟੋ ਸ਼ੂਟ ਚੱਲੂਗਾ। ਆ ਜਾਓ ਹੁਣ ਓਏ, ਆ ਜਾਓ ਆ ਜਾਓ, ਭੱਜਾ ਆ ਜਾ ਆ ਜਾ ਕਰ। ਸੁਮਨ ਦੇਖ ਲਾ ਮਠਿਆਈ ਮੁਠਿਆਈ ਖਾਣੀ ਆ ਸੁੱਕੀ।
ਨਹੀਂ, ਮੈਂ ਨਹੀਂ ਖਾਣੀ।
ਆ ਜਾਓ ਆ ਜਾਓ ਆ ਜਾਓ। ਯਾ
ਇੰਦਰ ਵੀ ਆ ਜਾ।
ਆ ਜਾ, ਤੈਨੂੰ ਤਾਂ ਯਾਰ ਹੁਣ ਮੂਹਰੇ ਰੱਖਣਾ ਮਾਸੀ ਨੇ, ਮੁੰਡੇ ਦੀ ਮਾਸੀ।
ਚਾਰ ਮਹੀਨੇ ਬਾਅਦ ਤੇਰੇ ਬੋਸ ਬਣਨੇ ਆ ਦਵਾ ਅੰਦਰ ਨਾ।
ਛੱਡ ਦਿਓ
ਇੱਥੇ ਖੜ ਜਾਓ, ਨਹੀਂ ਜੁੱਤੀਆਂ ਤੁਹਾਡੀਆਂ ਲਿਬੜ ਜਾਣੀਆਂ ਸਾਰੀਆਂ।
ਇੱਥੇ ਮੂਰੇ ਮੂਰੇ ਖੜ ਜਾਓ, ਗਾਂ ਤੁਰ ਕੋਈ
ਬਹੁਤ ਸੋਹਣੇ ਪੋਜ ਆ ਜਾਣੇ ਇੱਥੇ ਹੀ ਆਪਣੇ। ਆ ਜਾਓ। ਹਾਂ
ਮੂਲੀ ਹਾਂ ਖਾਣੀ ਸੀ।
ਉੱਥੇ ਆ ਸਰੋਂ ਦੇ ਫੁੱਲ ਜੇ ਤਾਂ। ਸਰੋਂ ਹੈ ਨਹੀਂ ਹੈ ਨਾ, ਮੁੱਕ
ਸਰੋਂ
ਉਹ ਸਾਹਮਣੇ ਉੱਥੇ ਚੱਲੋ, ਉੱਥੇ ਚੱਲੋ
ਗਈ ਹੁਣ।
ਸਰੋਂ ਖੇਤ ਆਪਣੇ ਉਧਰ ਬਹੁਤ ਆ।
ਸਾਹਮਣੇ ਉੱਥੇ।
ਆ ਰੇ ਚਾਰ ਕ ਹੈਗੇ, ਇੰਨੇ ਇੰਨੇ ਕਿਤੇ ਲੈ ਲਓ ਤੁਸੀਂ।
ਸਰੋਂ ਚ ਬਹੁਤ ਸੋਹਣੀ ਫੋਟੋ
ਬਾਕੀ ਪੋਜ ਪੂਜ ਹੈਪੀ ਨੇ ਦੱਸ ਦੇਣੇ ਅੱਧੇ।
ਐਡਵਾਈਜ਼ਰ ਆ ਇਹ ਪੂਰੀ।
ਚਲੋ ਆ ਜਾਓ ਵੀ ਆ ਜਾਓ ਫਿਰ।
ਆ ਜਾਓ ਆ ਜਾਓ ਆ ਜਾਓ।
ਥੱਲੇ ਥੱਲੇ ਦੇਖ ਕੇ ਮੜਾ।
ਆਓ ਥੱਲੇ ਦੇਖ ਕੇ, ਔਰ ਬਟੇਰਾ ਵੀ ਪਿਆ ਹੁੰਦਾ ਕਈ ਵਾਰੀ, ਉੱਤੋਂ ਦੀ ਲੰਘ ਜਾਓ।
ਚਲੋ
ਚਲੋ ਖੜੋ ਉੱਧਰ ਜਾ ਕੇ ਜੋੜੀਆਂ, ਨਵੀਂ ਜੋੜੀ ਜਾਓ
ਚੱਲ ਚਲੋ ਵੀ ਦੋਨੇ ਜਣੇ।
ਪੂਪੂ
ਪਹਿਲਾਂ।
ਅੱਛਾ, ਮੈਂ ਬਹੁਤ ਜ਼ਿਆਦਾ ਹੱਸਦੀ ਆ ਨਾ।
ਨੰਨੀ ਨੰਨੀ
ਮੈਂ ਭਾਈ
ਨੰਨੀ ਆ ਜਾ ਕਰ, ਤੇਰੀ ਮਾਸੀ ਸੱਦੀ ਜਾਂਦੀ ਆ ਤੈਨੂੰ।
ਆ ਜਾ ਨੰਨੀ, ਵੀਰੇ ਦੋਨੇ ਭੈਣ ਭਰਾ ਕਰਾ ਲਓ,
ਹਾਂ ਲੈ,
ਉਹ ਤਾਂ ਹੈ ਬਹਿਨ ਬਹਿਨ
ਜਾਓ ਕਰਾ ਲਓ। ਇਹਦਾ ਜਨਮ
ਆ ਤਾਂ ਤੂੰ ਵਰਦੀ ਪਾ
ਬਹਿਨ ਬਾਈ
ਦਿਨ, ਉਹ ਫਿਰ ਫੋਟੋ ਲਾਵਾਂਗੇ।
ਕੇ ਆ ਗਿਆ ਤੂੰ।
ਆਏ ਹਾਏ, ਇਹ ਤਾਂ ਦੂਰ ਦੀਆਂ ਸੋਚਦੀ ਆ ਜਨਮ ਦਿਨ ਦੀਆਂ।
ਲੰਬਾ ਸੋਚਦੀ ਐ ਮਸ।
ਹਾਂ ਕਹਿੰਦੀ ਬਰਥਡੇ ਤੇ ਫੋਟੋ ਲਾਵਾਂਗੇ।
ਉਹ ਵਿਚਾਰੇ ਦੇ ਹੈ ਨਹੀਂ ਜਨਮ ਦਿਨ ਤੇ
ਹੈਗੀ ਇਹਨਾਂ ਦੀ ਬਾਹਲੀ ਸੋਹਣੀ ਫੋਟੋ ਆ।
ਹੈ ਨੰਨੀ ਦੀ ਤੇਰੀ ਹੈ।
ਹਾਂ ਵਿਆਹ ਵਾਲੇ ਦਿਨ ਦੀ।
ਹੱਸ ਵੀ ਲੈ, ਦੰਦ ਵੀ ਕੱਢ ਮਾੜੇ ਜੇ।
ਨੰਨੀ ਮਿੰਟ ਦੀ ਮਸ਼ਹੂਰੀ ਦੇ।
ਚਲੋ ਬਈ ਆ ਜਾਓ,
ਚਲੋ ਫੋਟੋ ਸ਼ੂਟ ਸਮਾਪਤ ਹੋਇਆ।
ਚਲੋ ਜੀ।
ਚਲੋ ਵੀ
ਪਕੌੜਿਆਂ ਦੀ ਬਾਸਨਾ ਆਉਣ ਲੱਗੀ, ਮੱਲਾ ਦਾ ਬਰਨਾਲੇ ਦੇ ਨੇੜੇ ਆ ਗਏ।
ਬੱਲੇ ਬੱਲੇ, ਪਨੀਰ ਵਾਲੇ ਹੈ ਭੈਣੇ, ਤੁਸੀਂ ਬਾਹਲੇ ਸਕੀਮੀ ਬੰਦੇ ਹੋ। ਉਦੋਂ ਪਿੰਡ ਵਾਲਿਆਂ ਨੂੰ ਪਨੀਰ ਵਾਲੇ ਖਵਾਏ ਨਹੀਂ, ਅੱਜ ਉਹਨਾਂ ਨੇ ਆਉਣਾ, ਉਹਦੀ ਪਨੀਰ ਵਾਲੇ ਕੱਢ ਲਏ ਬਾਹਲੇ।
ਸਹੀ ਗੱਲ, ਆਪਾਂ ਨੂੰ ਆਪਾਂ ਨੂੰ ਨਹੀਂ ਖਵਾਏ, ਆਪਾਂ ਨੂੰ ਨਹੀਂ ਖਵਾਏ
ਹਾਂ, ਆਪਾਂ ਨੂੰ ਨਹੀਂ ਖਵਾਏ ਇਹਨਾਂ ਨੇ, ਐਵੇਂ ਖਵਾਏ ਆ।
ਖਵਾਏ ਆ, ਖਵਾਏ ਆ,
ਖਵਾਇਆ।
ਹਾਂ
ਇੱਕ ਆਹ ਗੋਭੀ ਵਾਲੇ ਸੀਗੇ, ਇੱਕ ਪਾਲਕ
ਹੈਗੇ ਸੀ।
ਹਾਂ, ਗੋਭੀ ਸੀ, ਪਤੌੜ ਸੀ, ਬ੍ਰੈਡ ਸੀ।
ਵਾਲੇ।
ਤੇਰਾ ਨਵੇਂ ਚਿਰ ਕੁੜਮਾਂ ਨੇ ਆਉਣਾ ਸਾਡੇ।
ਹਾਂ।
ਲਓ ਵੀ ਰਿਸ਼ਤੇਦਾਰ ਆ ਗਏ ਤੇ ਮਿਲਣੀਆਂ ਹੋ ਗਈਆਂ ਸ਼ੁਰੂ। ਅੱਧੇ ਰਿਸ਼ਤੇਦਾਰ ਆਏ ਆ, ਅੱਧੇ ਹਜੇ ਕਹਿੰਦੇ ਵੀ ਗੱਡੀਆਂ ਮਗਰ ਰਹਿ ਗਈਆਂ, ਉਹ ਹੁਣ ਮਗਰ ਆਉਂਦੇ ਆ। ਹੈਪੀ ਭੈਣੇ ਦੇ ਤਾਂ ਢਿੱਡ 'ਚ ਚੂਹੇ ਨੱਚਦੇ ਸੀ ਗੱਡੀ 'ਚ, ਤੇ ਇਹਨੇ ਆਉਣ ਸਾਰ ਹੀ ਸਭ ਤੋਂ ਪਹਿਲਾਂ ਪਲੇਟ ਹੈਪੀ ਭੈਣੇ ਨੇ ਚੱਕੀ।